ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਆਪਣੀ ਆਓ ਗੁਰਮੁਖੀ ਸਿੱਖੀਏ ਜਿਹੜੀ ਕਲਾਸ ਆ, ਉਹਦੇ ਚੌਥੇ ਪਾਠ ਦੇ ਵਿਚਕਾਰ ਪਹੁੰਚ ਚੁੱਕੇ ਆ। ਅੱਜ ਆਪਾਂ ਸਿੱਖਾਂਗੇ ਲਗਾਂ ਮਾਤਰਾਵਾਂ। ਲਗਾਂ ਮਾਤਰਾਵਾਂ ਕੀ ਹੁੰਦੀਆਂ ਨੇ? ਦੋਸਤੋ, ਦੇਖੋ, ਸਾਡੇ ਕੋਲ ਮਾਤਰਾ ਦਾ ਨਾਂ, ਚਿੰਨ੍ਹ, ਸਵਰ, ਤਿੰਨ ਕਾਲਮ ਨੇ। ਤਿੰਨਾਂ ਕਾਲਮ ਦੇ ਵਿੱਚ ਅਸੀਂ ਦੇਖਾਂਗੇ ਵੀ ਜਿਹੜਾ ਇਹ ਲਗਾਂ ਮਾਤਰਾ, ਇਹ ਅੱਖਰ ਨੂੰ ਕਿੱਥੇ ਲੱਗਦੀ, ਠੀਕ ਹੈ ਜੀ, ਮੂਹਰੇ ਲੱਗਦੀ ਆ, ਪਿੱਛੇ ਲੱਗਦੀ ਆ, ਥੱਲੇ ਲੱਗਦੀ ਆ, ਉੱਤੇ ਲੱਗਦੀ ਆ, ਔਰ ਇਹਨਾਂ ਦਾ ਜਿਹੜਾ ਚਿੰਨ੍ਹ ਆ ਉਹ ਕਿਹੋ ਜਿਹਾ। ਜਿਵੇਂ ਕਿ ਪਹਿਲਾ ਜਿਹੜਾ ਮਾਤਰਾ, ਉਹਦਾ ਨਾਂ ਅਸੀਂ ਕਹਿੰਦੇ ਹਾਂ ਮੁਕਤਾ। ਜਿਹੜਾ ਮੁਕਤਾ ਹੁੰਦਾ ਦੋਸਤੋ, ਉਹ ਐਦਾਂ ਦਾ ਅੱਖਰ ਮਤਲਬ ਜਦੋਂ ਹੋਵੇ ਤੁਹਾਡੇ ਕੋਲ ਪੰਜਾਬੀ ਚ ਆ ਗਿਆ ਤਾਂ ਸਮਝ ਲਓ ਮੁਕਤਾ, ਜਿਹਨੂੰ ਕੋਈ ਵੀ ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਕੋਈ ਵੀ ਜਿਹੜੀ ਲਗਾਂ ਮਾਤਰਾ ਨਹੀਂ ਲੱਗੀ ਹੋਈ ਤਾਂ ਸਮਝ ਲਓ ਉਹ ਮੁਕਤਾ, ਉਹਨੂੰ ਮੁਕਤਾ ਕਹਿਣਾ। ਠੀਕ ਹੈ ਜੀ। ਸ, ਸੱਸਾ ਮੁਕਤਾ ਸ, ਸ ਕਹਾਂਗੇ ਇਹਨੂੰ ਆਪਾਂ। ਕੰਨਾ, ਕੰਨਾ ਹਮੇਸ਼ਾ ਹੀ ਅੱਖਰ ਦੇ ਪਿੱਛੇ ਲੱਗਦਾ ਹੁੰਦਾ, ਐਦਾਂ ਦਾ ਹੁੰਦਾ ਇਹ, ਹਮੇਸ਼ਾ ਅੱਖਰ ਦੇ ਪਿੱਛੇ ਲੱਗਦਾ ਹੁੰਦਾ, ਸੱਸੇ ਕੰਨਾ ਸਾ। ਠੀਕ ਹੈ ਜੀ। ਉਸ ਤੋਂ ਬਾਅਦ ਆਉਂਦੀ ਹੈ ਸਿਹਾਰੀ। ਸਿਹਾਰੀ ਜਿਹੜੀ ਹੁੰਦੀ ਆ, ਇਹ ਅੱਖਰ ਦੇ ਮੂਹਰੇ ਲੱਗਦੀ ਹੁੰਦੀ ਆ ਹਮੇਸ਼ਾ ਹੀ, ਔਰ ਇਹਦੀ ਆਵਾਜ਼ ਬੜੀ ਨਰਮ ਜਿਹੀ, ਬੜੀ ਪੋਲੀ ਜਿਹੀ, ਸੱਸੇ ਸਿਹਾਰੀ ਸ, ਹੌਲੀ ਜਿਹੀ ਬੋਲਣੀ ਹੁੰਦੀ ਆ। ਇੱਕ ਨੇ ਬਿਹਾਰੀ, ਬਿਹਾਰੀ ਜਿਹੜੀ ਹੁੰਦੀ ਆ, ਉਹ ਅੱਖਰ ਦੇ ਪਿੱਛੇ ਲੱਗਦੀ ਹੁੰਦੀ ਆ, ਸੱਸੇ ਬਿਹਾਰੀ ਸੀ, ਇਹਦੀ ਆਵਾਜ਼ ਥੋੜੀ ਜਿਹੀ ਲਾਊਡ ਆਉਂਦੀ ਹੁੰਦੀ ਆ, ਸੱਸੇ ਬਿਹਾਰੀ ਸੀ। ਇੱਕ ਨੇ ਔਂਕੜ, ਔਂਕੜ ਦੋਸਤੋ ਅੱਖਰ ਦੇ ਨੀਚੇ ਲੱਗਦੀ ਹੁੰਦੀ ਆ, ਇਹਦੀ ਆਵਾਜ਼ ਜਿਹੜੀ ਥੋੜੀ ਕੀ ਹੈ ਜੀ, ਛੋਟੀ ਬੋਲੀ ਆ, ਘੱਟ ਬੋਲੀ ਦੀ ਆ, ਸੱਸੇ ਔਂਕੜ ਸ। ਠੀਕ ਹੈ ਜੀ। ਇੱਕ ਨੇ ਦੁਲੈਂਕੜ, ਦੁਲੈਂਕੜ ਕੀ ਹੈ ਜੀ? ਦੋ ਡੰਡੀਆਂ, ਸੱਸੇ ਦੇ ਨੀਚੇ ਪਹਿਲਾਂ ਇੱਕ ਡੰਡੀ ਸੀ, ਜੇ ਦੋ ਪਾ ਦਾਂਗੇ ਤਾਂ ਬਣ ਜੂਗਾ ਇਹ ਦੁਲੈਂਕੜ, ਸੱਸੇ ਦੁਲੈਂਕੜੇ ਸੂ। ਇੱਕ ਨੇ ਲਾਵਾਂ, ਲਾਵਾਂ ਹਮੇਸ਼ਾ ਅੱਖਰ ਦੇ ਉੱਤੇ, ਸੱਸੇ ਲਾਵਾਂ ਸੇ, ਇੱਕ ਸਿੰਗਲ ਲਾਈਨ। ਉਸ ਤੋਂ ਬਾਅਦ ਇੱਕ ਨੇ ਦੁਲਾਵਾਂ, ਦੁਲਾਵਾਂ ਅੱਖਰ ਦੇ ਉੱਤੇ ਹੁੰਦੀਆਂ ਨੇ ਦੋਨੋਂ, ਚਿੰਨ੍ਹ ਇਹਦਾ ਇਹ ਆ, ਸੱਸੇ ਦੁਲਾਵਾਂ ਸੈ। ਫਿਰ ਇੱਕ ਨੇ ਹੋੜਾ, ਇਹ ਵੀ ਅੱਖਰ ਦੇ ਉੱਤੇ, ਸੱਸੇ ਹੋੜਾ ਸੋ। ਇੱਕ ਨੇ ਜਿਹੜਾ ਕਨੌੜਾ, ਉਹ ਵੀ ਸੱਸੇ ਦੇ ਉੱਤੇ, ਸੱਸੇ ਕਨੌੜਾ ਸੌ। ਫਿਰ ਇੱਕ ਨੇ ਟਿੱਪੀ ਹੈ ਜਿਹੜੀ, ਉਹ ਵੀ ਅੱਖਰ ਦੇ ਉੱਤੇ, ਸੱਸੇ ਟਿੱਪੀ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਬਿੰਦੀ ਆ, ਉਹ ਹਮੇਸ਼ਾ ਅੱਖਰ ਦੇ ਪਿੱਛੇ ਹੀ ਲੱਗਦੀ ਹੁੰਦੀ ਹੈ। ਆਵਾਜ਼ ਇਹਦੀ ਨੱਕ ਵਿੱਚ ਦੀ, ਨੱਕ ਵਿੱਚ ਦੀ ਇਹਦਾ ਉਚਾਰਨ ਕਰਨਾ, ਜਿਵੇਂ ਕਿ ਸੱਸੇ ਕੰਨਾ ਸਾ ਉੱਤੇ ਬਿੰਦੀ, ਸਾਂ। ਠੀਕ ਹੈ ਜੀ, ਫਿਰ ਇਹ ਸਾਂ ਬਣੂਗਾ। ਦੋਸਤੋ, ਇਹ ਨੇ ਜੀ ਲਗਾਂ ਮਾਤਰਾ, ਪਾਠ ਚੌਥਾ, ਤੇ ਇਹ ਆਪਣੇ ਮਾਤਰਾ ਦਾ ਨਾਮ ਆ, ਤੇ ਆਹ ਉਹਨਾਂ ਦੇ ਚਿੰਨ੍ਹ ਨੇ। ਠੀਕ ਹੈ ਜੀ, ਵੀ ਕਿਹੜੀ ਦਾ ਚਿੰਨ੍ਹ ਕਿਹੜਾ ਹੁੰਦਾ, ਤੇ ਆਹ ਇੱਦਾਂ ਆਪਣੇ ਅੱਖਰਾਂ ਦੇ ਪਿੱਛੇ ਉਹ ਅੱਗੇ ਪਿੱਛੇ ਉੱਪਰ ਥੱਲੇ ਇਹ ਲੱਗਦੀਆਂ ਨੇ। ਮਿਲਦੇ ਦੋਸਤੋ ਅਗਲੇ ਪਾਠ ਦੇ ਵਿਚਕਾਰ ਆਪਾਂ, ਤਦ ਤੱਕ ਤੁਸੀਂ ਸਾਡੇ ਚੈਨਲ ਨਾਲ ਬਣੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।